ਇਹ ਕੌਮ, ਇਹ
ਆਹ ਇੱਕ ਅੱਧਾ ਕਹਿੰਦਾ ਵੀ ਚੱਕ ਦੇ ਕੰਬਲੀ ਸਾਲੀ।
ਇਹਨਾਂ ਨੇ ਕਦੇ
ਨਹੀਂ, ਕੰਬਲੀ ਦਾ ਕੋਈ ਕਸੂਰ ਨਹੀਂ ਗਾ।
ਬੈਠੇ ਹੁੰਦੇ ਆ, ਇਹਨਾਂ ਕਦੇ ਵਫਾ ਨਹੀਂ ਜੇ ਕੀਤੀ। ਇਹ ਗੱਲ ਔਨ the record ਉੱਥੇ ਮੌਜੂਦ ਆ YouTube ਦੇ ਉੱਤੇ। ਕਾਰਨ ਕੀ ਆ?
ਖੋਲ,
ਜਦੋਂ ਵੀ ਪੰਥ ਕਿਤੇ
ਦੇਖੀ ਚੱਲਦਾ ਲਾਈਵ।
ਗਰਾਰੀਆਂ ਹੁੰਦੀਆਂ, ਘਾਟਾਂ ਆਉਂਦੀਆਂ ਆ, ਸਾਹਮਣੇ ਗੋਲਕ ਪਈ ਆ, ਹਿਸਾਬ ਕਿਤਾਬ ਹੋ ਜਾਂਦਾ।
ਆ ਪਾਣੀ।
ਬਹੁਤ ਵਧੀਆ ਗੱਲ ਆ। ਮਾਸਟਰ ਪਲਾਨ ਸਾਡੇ ਕੋਲ ਕੀ ਆ? ਭਾਈ ਗੁਰਜੀਤ ਸਿੰਘ ਦੇ ਮਰਨ ਤੋਂ ਪਹਿਲਾਂ ਪਹਿਲਾਂ ਅਸੀਂ ਉਹਨੂੰ ਜਿਉਂਦਾ ਕਿਵੇਂ ਉਤਾਰਨਾ, ਸਾਡੀ ਰਣਨੀਤੀ ਕੀ ਆ, ਸਾਡਾ ਟਾਰਗੇਟ ਕੀ ਆ, ਸਾਨੂੰ ਕਿੰਨੀ ਕੌਮ ਦੀ ਲੋੜ ਆ, ਆਗੂਆਂ ਦੇ ਕੋਲ ਮਾਸਟਰ ਪਲਾਨ ਕਿੰਨਾ ਵੱਡਾ, ਕੀ ਉਹ ਕਰ ਰਹੇ ਆ, ਹੁਣ ਤੱਕ ਕਿਹੜੇ ਕਿਹੜੇ ਲੀਡਰਾਂ ਨਾਲ ਸਰਕਾਰ ਨੇ ਉਹਨਾਂ ਮੀਟਿੰਗਾਂ ਕੀਤੀਆਂ, ਕੀ ਉਹ ਇੱਥੇ ਦੱਸ ਸਕਦੇ ਆ? ਜਿਹੜੀ ਕਮੇਟੀ
ਰਾਤ ਭੈਣ ਬਰਸਾਲਪੁਰ ਦੀ ਟੀਮ ਫਸਟ ਆਈ ਹੈ।
ਸਾਡੇ ਬਹੁਤ ਵਧੀਆ ਸੂਝਵਾਨ
ਕਿੱਥੇ?
ਚੰਡੀਗੜ੍ਹ ਟੂਰਨਾਮੈਂਟ ਆ।
ਵਾਰ ਤਿੰਨ ਵਾਰ ਉਹ ਆ ਕੇ ਮੋਰਚੇ 'ਚ ਕਹਿ ਗਏ ਕਿ ਪੱਚੀ
ਹਰਸ਼ ਦਾ ਭਾਈ ਹੈ ਜਿਹੜਾ ਅੰਮ੍ਰਿਤ ਦਾ, ਉਹ ਮੋਟਰਸਾਈਕਲ ਲਿਆਇਆ ਜਿੱਤ ਕੇ, ਫਸਟ ਆਇਆ ਉਹ।
ਓਕੇ।
ਮਾਸਟਰ ਪਲਾਨ ਕੀ ਆ? ਅਗਲੀ ਗੱਲ, ਇੱਥੇ ਕੰਮ ਕਰਦੀ ਆ, ਉਹਦਾ ਇੱਥੇ ਬੋਰਡ ਲਾਉਣਾ ਚਾਹੀਦਾ, ਫੋਟੋਆਂ ਲੱਗੀਆਂ ਹੋਣ, ਲੋਕਾਂ ਨੂੰ ਪਤਾ ਹੋਵੇ ਦਸ ਮੈਂਬਰੀ ਆ, ਪੰਦਰਾਂ
ਤੇ ਉਹ ਕਿਆ ਕਹਿੰਦੇ ਆ, ਟੀਟੂ ਬੁੱਢਣਪੁਰੀ ਆ ਜਿਹੜਾ, ਉਹ ਬੈਸਟ ਆ।
ਕਮੇਟੀ ਦੇ ਵਿੱਚ ਕਿਹੜੇ ਨੁਮਾਇੰਦੇ ਆ, ਕੱਲ ਨੂੰ ਮੋਰਚੇ ਦੀ ਹਾਰ ਦੇ ਜ਼ਿੰਮੇਵਾਰ ਕੌਣ ਹੋਊਗਾ, ਜਿੱਤ ਦਾ ਸਿਹਰਾ ਕਿੰਨਾਂ ਨੂੰ ਮਿਲੂਗਾ? ਇਹ ਸਾਰੀਆਂ ਗੱਲਾਂ ਸਵਾਲ ਆ ਸੰਗਤ ਦੇ, ਭੇਡਾਂ ਦੀ ਤਰ੍ਹਾਂ ਨਹੀਂ, ਸੰਗਤ ਯੋਧਿਆਂ ਦੀ ਤਰ੍ਹਾਂ ਹੁੰਦੀ ਆ।
ਲਿਆ ਫੜਾ। ਪਕੜਾ।
ਇਹ ਗੱਲ ਵਾਕਿਆ ਕਿ ਇਹ ਸਾਰੀ ਸੰਗਤ ਸਤਿਕਾਰਯੋਗ, ਸਾਰਿਆਂ ਦੀ ਇੱਜ਼ਤ ਕਰਕੇ ਚੁੱਪ ਰਹਿੰਦੀ ਆ। ਸਵਾਲ ਤੁਹਾਡੇ ਸਾਰਿਆਂ ਦੇ ਅੰਦਰ ਹੋਣਗੇ, ਕਦੋਂ ਮੋਰਚਾ ਫਤਿਹ ਹੋਊਗਾ? ਬਵੰਜਾ ਦਿਨ ਹੋ ਗਏ, ਜੇ ਕੱਲ ਨੂੰ ਵੀਰ ਦੀ ਸ਼ਹੀਦੀ ਹੋ ਗਈ, ਸਮਾਣੇ ਦੇ ਸਿਰ ਦੇ ਉੱਤੇ ਵੱਡਾ ਕਲੰਕ ਲੱਗੂਗਾ। ਸਾਨੂੰ ਟਾਰਗੇਟ ਦੱਸਿਆ ਜਾਏ, ਅਸੀਂ ਕੀ ਕਰ ਸਕਦੇ ਹਾਂ। ਜਥੇਬੰਦੀਆਂ ਬਾਬਾ ਬੰਦਾ ਸਿੰਘ
ਹਾਂ, ਇਹਨੂੰ ਰੱਖ ਦੇ ਉੱਪਰ, ਫਿਰ ਗਿਰੂਗਾ ਨਹੀਂ।
ਸਮਾਣੇ ਦੀ ਇਸ ਧਰਤੀ ਤੋਂ ਇਹ ਵਾਅਦਾ ਕਰਦਾ, ਦੱਸੋ ਕੀ ਟਾਰਗੇਟ ਆ, ਕਿੰਨੇ ਕਿੰਨੇ ਬੰਦੇ ਕਿਹੜੀ ਜਥੇਬੰਦੀ ਨੂੰ ਲਾਉਣੇ ਆ, ਤਾਂ ਲੱਖ।
ਆਪ ਸੰਗਤ ਜੀ ਹੁਣੇ ਲਿਖ ਲਓ, ਕੱਲ੍ਹ ਨੂੰ ਇਹ ਨਾ ਕਵੇ ਕਿ ਇੱਥੇ ਤੁਹਾਡਾ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਗਿਆ।
ਆ ਗਿਆ ਬਾਅਦ। ਗਲਤ ਗੱਲ ਨਾ ਬੋਲੀ ਮਾੜਾ ਜੀ।
ਮੈਂ ਭਾਈ ਢੈਂਠਲ ਜੀ ਨਾਲ ਵੀ ਕੰਮ ਕੀਤਾ। ਸੋ ਆਪ ਸਾਰੀ ਸੰਗਤ ਨੂੰ ਤੁਹਾਡਾ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਗਿਆ। ਇੱਥੋਂ ਸਟੇਜ ਤੋਂ ਕਈ ਵਾਰ ਕਿਹਾ ਗਿਆ ਹੈ ਕਿ ਇੱਥੇ ਕਿਸੇ ਨਾਲ ਵੀ ਪਰਾਈ ਨਹੀਂ ਕੀਤੀ ਜਾਂਦੀ। ਆਪ ਸਾਰੀ ਸੰਗਤ ਵਿੱਚੋਂ ਕੋਈ ਵੀ ਉੱਠੇ, ਹੁਣ ਭਾਈ ਸੰਧਾ ਜੀ ਨੇ ਕਿਹਾ ਜਿਹੜਾ ਸੰਗਤ ਲੈ ਕੇ ਆਉਂਦਾ ਉੱਠੇ, ਆਓ ਲਿਖਾਓ, ਇੱਥੇ ਕਰੋ ਕੰਮ। ਕੋਈ ਵੀ ਇੱਥੇ ਸਾਰਿਆਂ ਨੂੰ, ਇੱਥੇ
ਸੇਕ ਜ਼ਿਆਦਾ ਲੱਗ ਗਿਆ, ਸੇਕ
ਹੂੰ।
ਈਸਾਈਆਂ ਨੂੰ, ਇੱਥੇ ਮੁਸਲਮਾਨਾਂ ਨੂੰ,
ਜ਼ਿਆਦਾ ਲੱਗ ਗਿਆ।
ਕਿੱਥੇ?
ਇੱਥੇ ਬੀਜੇਪੀ ਵਾਲਿਆਂ ਨੂੰ, ਇੱਥੇ ਕਾਂਗਰਸੀਆਂ ਨੂੰ, ਇੱਥੇ ਸਭ ਨੂੰ ਅਥਾਰਟੀ ਦਿੱਤੀ ਹੋਈ ਹੈ ਕਿ ਕੋਈ ਅੱਜ ਤਰਵੰਜਾ ਦਿਨ ਹੋ ਗਏ
ਪੇਪਰ ਨੂੰ। ਪੇਪਰ ਮਾੜਾ ਹੈ, ਦੂਆ ਪੇਪਰ ਆ ਜੀ ਯਾਰ। ਹਾਂ, ਖੁੱਲੇ ਫੇਰ ਫੂਕਤੇ ਯਾਰ।
ਕਿੱਥੇ ਕਿੱਥੇ?
ਨੇ, ਉਹ ਸਟੇਜ ਵਾਲੇ ਤਾਂ ਸਟੇਜ ਚਲਾ ਕੇ ਤੁਹਾਨੂੰ ਸਭ ਨੂੰ ਆਵਾਜ਼ਾਂ ਮਾਰ ਰਹੇ ਨੇ, ਉਹਨਾਂ ਦੀ ਹਿੰਮਤ ਇੰਨੀ ਕੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਅਥਾਰਟੀ ਦਿੱਤੀ ਹੈ।
ਤਾਂ ਹੀ ਫੜਦਾ ਤਾ ਮੈਂ, ਮੈਨੂੰ ਪਤਾ ਤਾ ਵੀ ਤਾਂ ਫੇਰ ਇਹਦੀ ਇਹੀ ਤੇ ਫੇਰ ਦੇਣੇ। ਹੁਣ ਤਾਂ ਲੈਟਰ ਵੀ ਐਂ ਸੈੱਟ ਕਰਿਆ ਹੋਇਆ।
ਤੁਸੀਂ ਅੱਜ ਕਿਉਂ ਨਹੀਂ ਜਾ ਕੇ ਅਮਿਤ ਸ਼ਾਹ ਨੂੰ ਮਿਲੇ ਹੁਣ ਤੱਕ? ਕਿਉਂ ਨਹੀਂ ਗਏ ਮੋਦੀ ਕੋਲ?
ਹਾਂਜੀ, ਭੌਂਕਦਾ।
ਕਿਉਂ ਨਹੀਂ ਤੁਸੀਂ ਇਹ ਕਿਹਾ ਹੋਇਆ ਬਿੱਲ ਹੈ ਜਿਹੜਾ ਉਹਨੂੰ ਪਾਸ ਕਰਵਾਉਣ ਵਾਸਤੇ ਕੀ ਹਿੰਮਤ ਕੀਤੀ ਹੈ? ਤੁਸੀਂ ਦਿਓ ਜਵਾਬ ਪਹਿਲਾਂ। ਸੰਗਤ ਦੇ ਵਿੱਚ ਇੱਥੇ ਬਵੰਜਾ ਤਰਵੰਜਾ ਦਿਨ ਤੋਂ ਇੱਥੇ ਜਿਹੜੇ ਵੀਰ ਦਿਨ ਰਾਤ ਇੱਥੇ ਆਪਣਾ ਸਮਾਂ ਵੀ ਛੱਡ ਕੇ ਬੈਠੇ ਨੇ, ਆਪਣਾ ਘਰ ਬਾਰ ਵੀ ਛੱਡ ਕੇ ਬੈਠੇ ਨੇ, ਦਾਸ ਵੀ ਉਹਨਾਂ ਚੋਂ ਹੀ ਬੈਠਾ।
ਡਾ ਦੇ, ਡਾ ਦੇ।
ਮੈਨੂੰ ਦੱਸੋ ਤੁਹਾਡੇ ਵਿੱਚੋਂ ਕਿਹੜੇ ਬੰਦੇ ਨੇ ਕਿਹਾ? ਗੁਰੂ ਸਾਹਿਬ ਦੀ ਬੇਅਦਬੀ ਹੈ ਤਾਂ ਸਾਰਿਆਂ ਦੀ ਸਾਂਝੀ ਹੈ ਤੇ ਸਾਰਿਆਂ ਦੀ ਹਿੰਮਤ ਹੈ, ਸਾਰੇ ਆਓ। ਹਾਂ, ਇਹ ਗੱਲ ਵੀ ਅਸੀਂ ਕਹਿੰਦੇ ਆ ਕਿ ਕਮੇਟੀਆਂ ਨੇ ਅੱਗੇ ਵੀ ਝੁੱਗਾ ਚੌੜ ਕੀਤਾ ਹੈ। ਕਮੇਟੀਆਂ ਜਿੰਨੇ ਜਿੱਥੇ ਜਿੱਥੇ ਵੀ ਕਮੇਟੀਆਂ ਬਣ ਗਈਆਂ, ਕਮੇਟੀਆਂ ਆਪਣੀ ਨੰਬਰਦਾਰੀ 'ਚ ਮੋਰਚੇ ਵੇਚਦੀਆਂ ਹੀ ਆਈਆਂ ਨੇ। ਹੁਣ ਤੱਕ ਕਮੇਟੀਆਂ ਨੇ ਕਿਸੇ ਨੇ ਵੀ ਸਾਡੇ ਪੱਲੇ ਦਸ ਚਾਲੀ ਸਾਲ ਤੋਂ ਧਰਮੀ ਫੌਜੀਆਂ, ਅੱਜ ਤੱਕ ਕੋਈ ਕਮੇਟੀ ਦੱਸੇ ਦਾਸ ਦੇ ਘਰ ਤੱਕ ਗਈ ਹੋਵੇ, ਦਾਸ ਦੇ ਘਰ ਤੱਕ ਗਈ ਹੋਵੇ ਕੋਈ ਕਮੇਟੀ ਚਾਲੀ ਸਾਲਾਂ ਵਿੱਚ, ਕਿ ਇਹ ਪੁੱਛ ਹੋਵੇ ਕਿ ਇਸ ਬੰਦੇ ਦੇ ਘਰ ਦਾ ਹਾਲ ਕੀ ਹੈ, ਇਹ ਬੰਦੇ ਰੋਟੀ ਜੁੜੀ ਹੈ ਕਿ ਨਹੀਂ ਜੁੜੀ?
ਆਪਣਾ ਗੇਅਰ ਹੈਗਾ ਆ ਗੇਰ ਤਾਂ ਤੂੰ ਇਹਨੂੰ ਸੈੱਟ ਕਰ। ਤੂੰ ਨਹੀਂ ਬੋਲੀ ਯਾਰ। ਮੈਂ ਤਾਂ ਗਾਣੇ ਬੋਲਿਆ, ਮੈਂ ਤਾਂ ਤੈਨੂੰ ਫੇਰ ਬੋਲਣਾ।
ਇਹਨਾਂ ਕਮੇਟੀਆਂ ਇਸ ਕਰਕੇ ਵਾਰ-ਵਾਰ ਭਾਈ ਸਾਹਿਬ ਵੱਲੋਂ ਹਦਾਇਤ ਕੀਤੀ ਜਾਂਦੀ ਹੈ। ਇੱਥੇ ਨਾ ਛੰਨਾ ਵੱਲੋਂ ਹਦਾਇਤ ਹੈ, ਨਾ ਸੰਧੇ ਵੱਲੋਂ ਹਦਾਇਤ ਹੈ, ਨਾ ਧਰਮੀ ਫੌਜੀ ਵੱਲੋਂ ਹੈ, ਨਾ ਔਲਖ ਵੱਲੋਂ ਹੈ, ਨਾ ਸਿੱਧੂ ਵੱਲੋਂ ਹੈ। ਭਾਈ ਸਾਹਿਬ ਵੱਲੋਂ ਹਦਾਇਤ ਕੀਤੀ ਜਾਂਦੀ ਹੈ ਕਿ ਇਹਨਾਂ ਕਮੇਟੀਆਂ ਤੋਂ ਵੀ ਸਾਡਾ ਭੱਠਾ ਪਾਇਆ, ਇਸ ਕਰਕੇ ਸੰਗਤ ਨੂੰ ਅਥਾਰਟੀ ਦਿੱਤੀ ਜਾਵੇ, ਸਾਰਿਆਂ ਨੂੰ ਖੁੱਲ੍ਹ ਹੈ, ਅੱਜ ਵੀ ਖੁੱਲ੍ਹ ਹੈ, ਕੱਲ੍ਹ ਵੀ ਖੁੱਲ੍ਹ ਹੈ।
ਹਾਂ ਤੇ
ਤੁਸੀਂ ਜਾਓ, ਲਾਓ ਆਪਣੀਆਂ ਗੱਡੀਆਂ, ਜਾਓ।
ਅਮਿਤ ਸ਼ਾਹ ਕੋਲ ਜਾਓ, ਜੰਤਰ ਮੰਤਰ ਤੇ ਜਾਓ, ਕਰੋ ਨਾ ਕੁਛ। ਇੱਥੇ ਕਿਸੇ ਦੇ ਗੱਲ, ਕਿਸੇ ਦੇ ਲਈ ਗੱਲ ਕਰਨਾ ਕਮਾਲ ਹੋ ਗਈ। ਜਿਹੜੇ ਬੰਦੇ ਦਿਨ ਰਾਤ ਮੱਛਰ ਮਰ ਰਹੇ ਨੇ, ਉਹਨਾਂ ਤੇ ਆਪਾਂ ਸਵਾਲ ਉਠਾਈਏ। ਅਫਸੋਸ ਹੈ ਮੈਨੂੰ, ਮੈਨੂੰ ਧਰਮੀ ਫੌਜੀ ਹੋਣ ਤੇ ਆਪ ਨਾਲ ਇਹ ਗੱਲ ਕਰਕੇ ਵੀ ਅਫਸੋਸ ਹੈ ਕਿ ਮੈਨੂੰ ਅੱਜ ਸੰਗਤ ਦੇ ਨਾਲ ਇਸ ਤਰ੍ਹਾਂ ਬੋਲਣਾ ਪੈ ਗਿਆ। ਮੈਂ ਮਾਫੀ ਮੰਗਦਾ ਤੁਹਾਡੇ ਤੋਂ। ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ, ਭਾਈ ਸਾਹਿਬ ਵੱਲੋਂ ਤੁਹਾਨੂੰ ਫੁੱਲ ਅਥਾਰਟੀ ਹੈ। ਜੇ ਕੋਈ ਰੋਕੇਗਾ ਤੁਹਾਨੂੰ ਕਿ ਤੁਸੀਂ ਅਮਿਤ ਸ਼ਾਹ ਨਾਲ ਗੱਲ ਕਰਨ ਗਏ ਹੋ, ਤੁਸੀਂ ਮੋਦੀ ਨਾਲ ਗੱਲ ਕਰਨ ਗਏ ਹੋ, ਤੁਸੀਂ ਕਾਨੂੰਨ ਦਾ ਬਿੱਲ ਪਾਸ ਕਰਨ ਗਏ ਹੋ, ਧੌਣ ਲਵਾ ਦਿਆਂਗਾ ਤੇ ਜਾਂ ਉਹਦੀ ਧੌਣ ਲਾਹ ਦਿਆਂਗਾ ਜਿਹੜਾ ਬੰਦਾ ਇਹ ਕੰਮ ਕਰੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਇੱਕ ਮਿੰਟ, ਵਾਹਿਗੁਰੂ ਜੀ ਕੀ ਫਤਿਹ।
ਤੂੰ ਕਿਹੜੇ ਕੋਈ ਗਰੁੱਪਾਂ 'ਚ ਆਇਆ ਤੂੰ?
ਇੱਕ ਬੇਨਤੀ ਹੈ ਸੰਗਤ ਨੂੰ, ਅੱਜ ਦੇ ਸਮੇਂ ਦੇ ਵਿੱਚ
ਨਹੀਂ ਵੀਰੇ।
ਜੇ ਕੋਈ ਗਰੁੱਪ ਗਰੱਪ ਹੈਗੇ ਆ ਤਾਂ ਮੈਨੂੰ ਦੱਸ ਦੇ।
ਤੋੜਨਾ ਬੜਾ ਸੌਖਾ ਤੇ ਭਾਈ ਜੋੜਨਾ ਬਹੁਤ ਔਖਾ ਹੈ। ਤੋੜਨਾ ਬੜਾ ਸੌਖਾ, ਜੋੜਨਾ ਬੜਾ ਸੌਖਾ ਹੈ।
ਯਾਰ ਗੰਦ ਭੇਜੀ ਜਾਂਦੇ ਆ ਲੋਕ, ਤਾਂ ਨਹੀਂ ਹੁੰਦਾ ਮੈਂ, ਤੈਨੂੰ ਪਤਾ ਹੀ ਆ।
ਇੱਕ ਗੱਲ ਤੁਹਾਨੂੰ ਦੱਸ ਦਈਏ, ਸੰਗਤ ਕੋਈ ਬੇਵਕੂਫ ਨਹੀਂ ਹੈਗੀ ਅੱਜ ਦੇ ਸਮੇਂ ਦੇ ਵਿੱਚ।
ਕੋਈ ਧਰਮ ਗਰੁੱਪ ਹੋਵੇ ਨਾ, ਉਹ 'ਚ ਐਡ ਹੋ ਸਕਦੇ ਆਪਾਂ ਹਨਾ।
ਅੱਜ ਦੇ ਸਮੇਂ ਦੇ ਵਿੱਚ ਕਿਸੇ ਦੇ ਮੱਥੇ ਤੇ ਬੇਵਕੂਫ ਨਹੀਂ ਲੱਗਿਆ ਹੋਇਆ, ਸੰਗਤ ਸਮਝਦਾਰ ਹੈ,
ਮੈਂ ਦੋ ਚਾਰ ਜਣੇ ਸੈਂਡ ਕਰ ਦੂੰ ਮੈਂ ਇਹਨੂੰ ਇੱਕ ਦੋ।
ਪਤਾ ਕਿਹਨੂੰ ਕਿਹਨੂੰ ਕਰ ਧਰਮ ਕਾ ਨਾ, ਇਹ ਧਰਮ ਚੀਜ਼ਾਂ ਨਾ, ਇਹਨੂੰ ਇਹਨੂੰ ਕਰ ਇੱਧਰ ਦੇਖ, ਇਹ
ਪਤਾ ਸਭ ਨੂੰ ਲੱਗ ਜਾਂਦਾ ਹੈ। ਇੱਥੋਂ ਸਾਨੂੰ ਹਰ ਇੱਕ ਦੇ ਕਰੈਕਟਰ ਦਾ ਪਤਾ ਕਿ ਕਿਹੜਾ ਕਰੈਕਟਰ
ਦੋ ਤਾਂ ਕਰਤਾ।
ਘਰ ਵਾਲੇ ਨੂੰ ਰਹਿੰਦੇ, ਇਹਨੂੰ ਕਰ, ਇਹ ਅੰਕਲ ਨੂੰ ਕਰ, ਇਹ
ਵਾਲਾ ਕਿਵੇਂ ਤੇ ਕਿਹੜਾ ਕਿਵੇਂ ਹੈ। ਤੁਹਾਨੂੰ ਦੱਸ ਦਈਏ, ਮੱਥੇ ਤੇ ਫੁੱਦੂ ਨਹੀਂ ਲਿਖਿਆ ਹੋਇਆ ਸਾਡੇ ਇੱਥੇ।
ਇਹਨੂੰ ਕਰ, ਜਿਹਨੂੰ ਪਤਾ ਵੀ ਲੱਗੇ ਚੀਜ਼ ਦਾ ਕਿਉਂ।
ਤੁਹਾਨੂੰ ਇੱਕ ਬੇਨਤੀ ਕਰ ਦਈਏ, ਦੱਸ ਦਈਏ ਕਿਹੜਾ ਬੰਦਾ, ਇੱਕ ਮਿੰਟ ਬੇਨਤੀ ਹੈ, ਸੁਣ ਲਓ ਮੇਰੀ ਗੱਲ, ਬੇਵਕੂਫ ਨਹੀਂ ਹੈਗੇ ਅਸੀਂ।
ਇਹਨੂੰ ਕਰ, ਚਾਰ ਕਿਉਂ ਆ ਕਰਦਾ
ਹੈਂ।
ਆ ਲੈ, ਦੋ ਚਾਰ ਨੂੰ ਆਂਦਾ, ਪੰਜ ਨੂੰ ਕਰਤਾ, ਦੋ ਤਿੰਨ ਚਾਰ ਪੰਜ, ਇਹਦਾ ਹਾਂ ਚਾਰ ਨੂੰ ਕਰਤਾ, ਇੱਕ ਆ ਲੈ
As the volume of data explodes and I T landscapes become increasingly complex, developers struggle with accessing data scattered across multiple sources, while operations teams face daily.
ਭੇਜਿਆ ਫਿਰ ਸੈਂਡ ਕਰ ਦਿਆ ਕਰੂੰਗਾ, ਸੈਂਡ ਕਰਨ ਨੂੰ ਤਾਂ ਕਿਹਾ।
ਸਨਮਾਨਯੋਗ ਸਾਧ ਸੰਗਤ ਜੀ, ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਸਦਕਾ ਬਾਬਾ ਫਤਿਹ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ, ਉਹਨਾਂ ਦੇ ਜਨਮ ਦੀ ਪਾਵਨ ਕਥਾ ਆਓ ਆਪਾਂ ਸਰਵਣ ਕਰਦੇ ਹਾਂ।
ਆ ਇੰਨਾ ਇਹ ਵਾਲਾ ਪੇਪਰ ਤਾਂ ਇੰਨਾ ਹਲਕਾ ਹੈ ਨਾ, ਇਹਦੇ ਪਾ ਤਾਂ ਬਹੁਤ ਮਤਲਬ
ਦੇਖੋ ਜੀ, ਸੰਸਾਰ ਦੇ ਵਿੱਚ ਕਈ ਕਿਸਮ ਦੇ ਵਿਅਕਤੀ ਮਿਲਦੇ, ਆਪਾਂ ਵੇਖਦੇ ਹਾਂ। ਕਿਸੇ ਦਾ ਦਾਦਾ ਮਹਾਨ, ਕਿਸੇ ਦਾ ਪਿਤਾ ਮਹਾਨ, ਕੋਈ
ਲੈ ਭਰਾ।
ਤੇ ਮਿਰਚ ਵੀ ਰੱਖ
ਮਹਾਨ ਤੇ ਕਿਸੇ ਦੇ ਬੱਚੇ ਤਗੜੇ
ਵੀਰੇ ਜਿਹੜੇ ਟਾਈਮ ਹਲੇ ਪਹਿਲਾਂ ਮੈਂ ਕਹਿੰਦਾ,
ਹੌਲੀ ਬੋਲ ਲਾ।
ਹੋਏ, ਬਹੁਤ ਜ਼ਿਆਦਾ ਉਹਨਾਂ ਦੀ ਸ਼ਖਸੀਅਤ ਉੱਚੀ ਹੁੰਦੀ ਹੈ।
ਜੇ ਮੈਂ ਕਹਿੰਦਾ ਫਿਰ ਮੈਨੂੰ ਕਹਿੰਦਾ ਹੌਲੀ ਬੋਲ ਲੈ। ਜਿਹੜੀਆਂ ਦੋ ਲਾਈਨਾਂ ਬਣਾਈਆਂ ਐਡਾ ਮਿਲਟ ਤਾਂ ਜਾਂ ਫੜਾਇਆ ਉੱਧਰ ਰੱਖਿਆ ਤਾਂ ਪਤਾ
ਪਰ ਜਦੋਂ ਆਪਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦੀ ਸ਼ਖਸੀਅਤ ਵੇਖਦੇ ਹਾਂ ਕਿ
ਫਿਰ ਜਦ ਮੈਂ ਤੈਨੂੰ ਹੁਣ ਫੜਾਇਆ ਕਰਕੇ।
ਜਦ ਆ ਇੱਥੇ ਮੜਾ ਜਿਹਾ
ਤਿੰਨਾਂ ਕਿਸਮਾਂ ਤੋਂ ਬਲੀਦਾਨ,
ਠੀਕ ਆ,
ਘਟਿਆ ਜਾਂਦੇ ਤਾਂ
ਇਹੋ ਜਿਹੀ ਮਿਸਾਲ
ਠੀਕ ਆ।
ਵੀਰੇ ਸੱਤ ਕਿੱਲੋ ਦੀ ਜਾਂ ਤਾਂ ਉੱਧਰ ਰੱਖਿਆ ਸੀ ਅੰਗੂਠਾ ਕਿਤੇ ਤੇਰਾ ਛੋਟਾ ਨਹੀਂ।
ਇਤਿਹਾਸ ਵਿੱਚ ਘੱਟ ਹੀ ਮਿਲਦੀ ਆ। ਜਿਨ੍ਹਾਂ ਦੇ ਪਿਤਾ ਪਿਤਾਮਾ, ਜਿਨ੍ਹਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਮਹਾਨ ਹੋਣ ਤੇ ਜਿਨ੍ਹਾਂ ਦੇ ਦਾਦਾ ਜੀ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਨ ਹਨ ਤੇ ਜਿਨ੍ਹਾਂ ਦੇ ਪੁੱਤਰ ਮਹਾਨ ਹਨ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
ਮੈਂ ਤਾਂ ਫੇਰ ਹਲੇ ਆਪਣੀ ਗੱਲ ਨੂੰ ਜਦ ਮੈਂ ਘੱਟ ਦਿਖਦਾ ਤੈਨੂੰ ਗੱਲ ਫੇਰ ਘਟਾ ਦਾਂ। ਐਡਾ ਗੁੱਸਾ ਦਿਖਾ ਕੇ ਅੱਧਾ ਉਡਾਤਾ ਪਹਿਲਾਂ ਮੈਨੂੰ ਉਹਨਾਂ ਨੇ। ਮੈਨੂੰ ਕਹਿੰਦਾ ਦੱਸ ਵੀਰੇ ਤੈਂ ਪਹਿਲਾਂ ਨਾ ਜਿਹੜਾ ਅੰਗੂਠੇ ਘਟਾਏ ਅੱਧਾ ਇੱਥੇ ਹੁੰਦਾ ਤਾਂ ਨਾਲ ਅੜਾਏ ਦਿੱਤਾ ਤੂੰ। ਹਾਂ, ਮੈਨੂੰ ਕਹਿੰਦਾ ਕਹਿੰਦਾ ਭੈਣ ਚੋਦ ਸੀ। ਮੈਂ ਕਿਹਾ ਕਿੰਨੇ ਹਿਸਾਬ ਨਾਲ ਬਣਾਉਂਦਾ।
ਇੰਨਾ ਹੀ ਨਹੀਂ, ਜਿਨ੍ਹਾਂ ਦੇ ਪੜਦਾਦਾ ਗੁਰੂ ਅਰਜਨ ਦੇਵ ਜੀ ਮਹਾਨ ਕਵੀ, ਸ਼ਾਂਤੀ ਦੇ ਪੁੰਜ ਤੇ ਸ਼ਹੀਦਾਂ ਦੇ ਸਰਤਾਜ।
ਮੈਂ ਤਾਂ ਕਿਹਾ ਨਹੀਂ ਤੈਨੂੰ ਪਹਿਲਾਂ ਹਲੇ ਮੈਂ ਕਹਿਣ ਲੱਗਿਆ ਤਾ ਵੀ ਤਾਂ ਭੈਣ ਚੋਦ ਸੀ ਰੱਖ ਕੇ ਡੇਢ ਮਿੰਟ ਦੀ।
ਦਾਦਾ ਗੁਰੂ ਹਰਗੋਬਿੰਦ ਸਾਹਿਬ ਜੀ ਤੇਗ ਦੇ ਧਨੀ ਆ, ਪਿਤਾ ਗੁਰੂ ਤਿਆਗ ਵਿਰਾਗ ਦੀ ਮੂਰਤੀ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਖੁਦ ਆਪ ਦੇਖੋ ਜੀ, ਉਹਨਾਂ ਦਾ ਤਾਂ ਕੋਈ ਸਾਨੀ ਹੀ ਹੈ ਨਹੀਂ, ਜੋ ਉਹਨਾਂ ਨੇ ਕਰ ਦਿੱਤਾ ਇੱਥੇ ਅਵਤਾਰ ਧਾਰ ਕੇ ਦੁਨੀਆ ਤੇ, ਕੋਈ ਹੋਰ ਪੈਗੰਬਰ ਇਸ ਤਰ੍ਹਾਂ ਨਹੀਂ ਕਰ ਸਕਦਾ। ਗੁਰਮੁਖ ਪਿਆਰਿਓ, ਇਦੋਂ ਕਮਾਲ ਦੀ ਗੱਲ ਇਹ ਆ ਵੀ ਆਪ ਜੀ ਦੇ ਚਾਰੇ ਪੁੱਤਰ ਕੁਰਬਾਨੀਆਂ ਦੇ ਸਦਕੇ ਇੰਨੇ ਮਹਾਨ ਸਿੱਧ ਹੋ ਗਏ ਕਿ ਤਵਾਰੀਖ ਜਦੋਂ ਆਪਾਂ ਪੜ੍ਹਦੇ ਹਾਂ ਤੇ ਤਵਾਰੀਖ ਉਹਨਾਂ ਦੀ ਪ੍ਰਸ਼ੰਸਾ ਕਰਦੀ ਨਹੀਂ ਥੱਕਦੀ। ਇਹ ਗੱਲ ਗੁਰੂ ਮਹਾਰਾਜ ਦੀ ਵਡਿਆਈ ਨੂੰ ਚਾਰ ਚੰਨ ਲਾਉਂਦੀ ਆ ਕਿ ਉਹਨਾਂ ਨੇ ਕੇਵਲ ਸਿੰਘਾਂ ਦੀਆਂ ਸ਼ਹਾਦਤਾਂ ਨਹੀਂ ਹੋਈਆਂ, ਗੁਰੂ ਸਾਹਿਬ ਦੇ ਆਪਣੇ ਪੁੱਤਰ ਵੀ ਸ਼ਹੀਦ ਹੋਏ ਆ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸਾਹਮਣੇ ਆਪਣੇ ਸੁਪੁੱਤਰਾਂ ਦੇ ਬਲੀਦਾਨ ਰਾਹੀਂ ਇਹ ਨਿਰਲੇਪਤਾ ਦਾ ਪ੍ਰਮਾਣ ਜੋ ਦਿੱਤਾ, ਰੇ ਮਨ ਐਸੋ ਕਰ ਸੰਨਿਆਸਾ, ਬਨਸੇ ਸਦਨ ਸਭੈ ਕਰ ਸਮਝੋ ਘਰ ਹੀ ਮਾਹੇ ਉਦਾਸਾ।
ਆਵਾਜ਼ ਤਾਂ ਨਹੀਂ ਆਉਂਦੀ ਤੇ
ਸਤਿਗੁਰ ਦਾ ਜੀਵਨ ਰਾਜ ਜੋਗੀ ਵਾਲਾ ਜੀਵਨ ਸੀ, ਜਿਹਨੂੰ ਭਾਈ ਨੰਦ ਲਾਲ ਜੀ ਵਰਗੇ ਵਿਦਵਾਨ ਕਵੀਆਂ ਨੇ ਆਖਿਆ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਇਹ ਕਹਿ ਕੇ ਉਹਨਾਂ ਨੇ ਗਾਇਆ।
ਆਵਾਜ਼ ਤਾਂ ਨਹੀਂ ਆਉਂਦੀ ਤੇ ਉਹੀ ਤਾਂ
ਵਾਕਈ ਜੋ ਭਾਈ ਨੰਦ ਲਾਲ ਜੀ ਨੇ ਆਖਿਆ, ਮਹਾਰਾਜ ਜੀ ਦਰਵੇਸ਼ੀ ਤੇ ਬਾਦਸ਼ਾਹੀ ਰਾਜ ਜੋਗ, ਉਹਨਾਂ ਦਾ ਇਤਿਹਾਸ ਪੜ੍ਹੋ, ਜਿਉਂਦੀ ਜਾਗਦੀ ਤਸਵੀਰ ਮਿਲ ਜਾਵੇਗੀ ਆਪ ਜੀ ਨੂੰ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜੇ ਹਨ, ਉਹਨਾਂ ਦੇ ਅਜਬ ਕੌਤਕ ਹਨ ਜੀ। ਤਾਂ ਬਾਬਾ ਫਤਿਹ ਸਿੰਘ ਜੀ ਦਾ ਜਨਮ ਕਿਸ ਤਰ੍ਹਾਂ ਹੋਇਆ, ਉਹ ਸਾਰੀ ਕਥਾ
ਆਪ ਠੀਕ ਹੈ
ਮੈਂ ਖਤਮ ਕਰਤਾ।
ਆਪਾਂ ਆਓ ਸਰਵਣ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਮੈਂ ਇੱਥੇ ਆਪ ਜੀ ਨੂੰ ਸਪਸ਼ਟ ਕਰਨਾ ਚਾਹੁੰਦਾ, ਕੁਝ ਲੇਖਕ ਆ ਤੇ
ਚਲ ਕਿਵੇਂ
ਹਲੇ ਮੇਰੀ ਗੱਲ ਹੌਲੀ ਬੋਲਦਾ
ਉਹ ਨਾ ਡਰ ਕੇ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਦੀਆਂ ਇੱਕ ਤੋਂ ਵੱਧ
ਜਦ
ਇਹ ਲੋੜਾ ਖਤਮ ਕਰਤਾ।
ਸ਼ਾਦੀਆਂ ਕਹਿ ਦਿੰਦੇ ਆ ਸਾਨੂੰ ਮੁਨਾਸਬ ਠੀਕ ਨਹੀਂ ਜਾਪਦੀਆਂ।
ਹੋਏਗਾ ਜਦ ਆਪ ਐਡੇ ਤੇ ਗੁੱਠੇ ਘੁਮਾਉਂਦਾ ਮੈਂ ਤਾਂ ਫੇਰ ਹਲੇ ਠੀਕ ਆ, ਹਲਕਾ ਘੁਮਾਉਣਾ।
ਉਹ ਸਿੱਧ ਕਰਨ ਦਾ ਯਤਨ ਕਰਨ ਲੱਗ ਜਾਂਦੇ ਆ ਵੀ ਦਰਅਸਲ ਗੁਰੂ ਜੀ ਦੀ ਇੱਕੋ ਹੀ ਸ਼ਾਦੀ ਸੀ, ਮਾਤਾ ਜੀਤੋ ਜੀ, ਉਹਨਾਂ ਦਾ ਦੂਜਾ ਨਾਮ ਸੁੰਦਰੀ ਸੀ।
ਆਪਣੀ ਬਾਤ ਨਹੀਂ ਦੇਖਦਾ, ਮੈਂ ਤਾਂ ਫੇਰ ਹਲੇ ਘੱਟ ਉਹ ਕਰਦਾ।
ਜਿਵੇਂ ਕਿ ਪੇਕੇ ਘਰ ਤੇ ਸਹੁਰੇ ਘਰ ਦੇ ਦੋ ਨਾਮ ਹੋ ਜਾਂਦੇ ਆ, ਪਰ ਇਤਿਹਾਸਕ ਕਸਵੱਟੀ ਤੇ
ਕਾਹਦੇ ਨੂੰ ਚੱਲ ਜਾਂਦਾ ਰਿਹਾ ਜਦ ਤੈਂ ਕੂਟਾ ਘੁਮਾਇਆ।
ਵੀਰੇ ਛਿੱਤਰ ਨੂੰ ਮਾਰ ਕੇ ਹੱਥ ਹੀ ਲਾ ਦਿੰਦਾ।
ਇਹ ਗੱਲ ਠੀਕ ਨਹੀਂ ਉਤਰਦੀ। ਸਾਧ ਸੰਗਤ ਜੀ, ਹਕੀਕਤ ਇਹ ਆ ਕਿ ਗੁਰੂ ਮਹਾਰਾਜ ਦੀਆਂ ਦੋ ਸ਼ਾਦੀਆਂ ਸੀ, ਕਿਉਂਕਿ ਮਾਤਾ ਜੀਤੋ ਜੀ ਤੇ ਮਾਤਾ ਸੁੰਦਰੀ ਜੀ, ਜੇ ਆਪਾਂ ਮੰਨ ਲਈਏ ਇੱਕੋ ਹੀ ਨਾਮ ਆ, ਇਹਨਾਂ ਦੇ ਮਾਪੇ ਤੇ ਘਰਾਣੇ ਵੱਖ-ਵੱਖ ਮਿਲਦੇ।
ਬਾਅਦ ਵਿੱਚ ਇੱਥੇ ਝੂਟਾ ਲਵਾ ਦੇ ਠੀਕ ਆ।
ਮਾਤਾ ਜੀਤੋ ਜੀ ਦਾ ਜਿਹੜਾ ਘਰਾਣਾ ਹੈ, ਉਹਨਾਂ ਦੇ ਪਿਤਾ ਜੀ ਦਾ ਨਾਮ ਹਰਜਸ ਜੀ ਸੁਭਿੱਖੀ ਖੱਤਰੀ ਲਾਹੌਰ ਦੇ ਹਨ ਤੇ ਮਾਤਾ ਸੁੰਦਰੀ ਜੀ ਪਿਤਾ ਰਾਮ ਸਰਣ ਕੁਮਰਾਵ ਖੱਤਰੀ ਤੇ ਬੈਜਵਾੜਾ ਇਹ ਇਲਾਕੇ ਦੇ ਹਨ ਜੀ। ਤਾਂ ਇਸ ਤਰ੍ਹਾਂ ਤੇ ਜੋ ਕੁਆਰੇ ਡੋਲੇ ਦੇ ਰੂਪ ਵਿੱਚ ਸਵੀਕਾਰ ਕੀਤੇ ਗਏ ਮਾਤਾ ਸਾਹਿਬ ਦੇਵਾ ਜੀ, ਮਾਤਾ ਸਾਹਿਬ ਕੌਰ ਜੀ, ਉਹਨਾਂ ਦੇ ਪਿਤਾ ਰਾਮੂ ਜੀ ਰਿਖਰਾਵ ਖੱਤਰੀ ਰੋਹਤਾਸ ਇਲਾਕੇ ਦੇ ਆ।
ਮੈਂ ਤੈਨੂੰ ਕਹੀ ਜਾਂਦਾ ਹੌਲੀ ਬੋਲ।
ਤਾਂ ਇੱਥੋਂ ਸਾਨੂੰ ਪਤਾ ਲੱਗਦਾ ਵੀ ਇਹਨਾਂ ਦੇ ਮਾਪੇ ਤੇ ਘਰਾਣਾ ਵੱਖ-ਵੱਖ ਆ, ਦੋਵਾਂ ਮਹਿਲਾਂ ਦੀ ਸਮਾਧ ਵੀ ਅੱਡ-ਅੱਡ ਮੌਜੂਦ ਆ।
ਮੈਂ ਤਾਂ ਆਪ ਬੋਲਦਾ ਵੀ ਐਵੇਂ ਕਿਤੇ ਵਿੱਚ ਨਾ ਬਾਤ ਚੱਲ ਜਾਵੇ।
ਤਾਂ ਹੁਣ ਜੇ ਨਾਮ ਭਾਵੇਂ ਆਪਾਂ ਮੰਨ ਲਈਏ ਕਿ ਇੱਕ ਹਨ, ਪੇਕੇ ਘਰ ਦਾ ਸਹੁਰੇ ਘਰ ਦਾ, ਫਿਰ ਘਰਾਣੇ ਕਿਵੇਂ ਵੱਖਰੇ ਵੱਖਰੇ ਹੋ ਗਏ?
ਬੰਦੇ ਹੋਰ ਕਨੈਕਟ ਕਰਨੇ ਆ ਕਰਕੇ ਜਿਹੜਾ ਟਾਈਮ ਆ ਨਾ, ਜਿਹੜਾ ਆਹ ਟਾਈਮ ਚੱਲਦਾ ਹੈ ਨਾ,
ਤਾਂ ਪਿਆਰਾ ਸਿੰਘ ਪਦਮ ਜੀ ਬੜੇ ਸੂਝਵਾਨ ਲੇਖਕ ਹੋਏ ਆ,
ਹਾਂ, ਇਹਦੇ ਤੇਰੇ ਨਾਲ ਬੰਦੇ ਜੋੜ ਸਕਦੇ।
ਇਹ ਮੈਂ ਚਾਰ ਹਜ਼ਾਰ ਘੰਟਾ ਪੂਰਾ ਕਰਨਾ, ਚਾਰ ਹਜ਼ਾਰ ਘੰਟਾ ਦੇ ਲਾਉਣ ਚੱਕਣਾ ਪੂਰਾ ਹੋ ਜਾਊਗਾ।
ਉਹਨਾਂ ਨੇ ਸਾਰੀਆਂ ਗੱਲਾਂ ਇਹ ਸਪਸ਼ਟ ਕੀਤੀਆਂ ਹਨ ਜੀ। ਸਾਧ ਸੰਗਤ ਜੀ, ਇਸ ਤਰ੍ਹਾਂ ਮੇਰੇ ਕਹਿਣ ਦਾ ਭਾਵ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ,
ਫੇਰ ਉਹ ਤੋਂ ਬਾਅਦ ਕਿਆ ਹੋਊਗਾ?
ਉਹਦੇ ਬਾਅਦ ਗਾਹਾਂ ਲੈਵਲ ਸ਼ੁਰੂ ਹੋਊਗਾ।
ਉਹਨਾਂ ਦੇ ਚਾਰ ਸਾਹਿਬਜ਼ਾਦੇ
ਹੈਂ,
ਹਾਂ, ਚਾਰ ਹਜ਼ਾਰ ਘੰਟਾ
ਮਹਾਰਾਜ ਜੀ ਦੇ ਤੇ ਮਾਤਾ ਸੁੰਦਰ ਕੌਰ ਜੀ ਦੀ ਕੁੱਖ ਤੋਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਪਾਉਂਟਾ ਸਾਹਿਬ ਦੀ ਧਰਤੀ ਤੇ, ਤੇ ਬਾਕੀ ਤਿੰਨੋਂ ਸਾਹਿਬਜ਼ਾਦੇ ਉਹਨਾਂ ਦਾ ਜਨਮ ਸ੍ਰੀ ਅਨੰਦਪੁਰ
ਚਾਰ ਹਜ਼ਾਰ ਘੰਟਾ ਹੈ, ਇੱਕ ਮਹੀਨਾ ਲੱਗ ਜੂਗਾ ਨਾ।
ਥੋੜਾ ਰੋਈ ਹੋ ਗਿਆ ਚਾਰ ਹਜ਼ਾਰ ਘੰਟਾ ਘੰਟਾ ਪੂਰਾ ਕਰਨਾ।
ਸਾਹਿਬ ਦੀ ਧਰਤੀ ਤੇ ਹੋਇਆ ਸੀ। ਸਾਧ ਸੰਗਤ ਜੀ, ਮਾਤਾ ਜੀਤੋ ਜੀ ਮਾਤਾ ਅਜੀਤ ਕੌਰ ਜੀ ਦੀ
ਇੱਕ ਦਿਨ 'ਚ ਕਿੰਨੇ ਘੰਟੇ? ਚੌਵੀ ਘੰਟੇ ਹੁੰਦੇ ਆ।
ਹਾਂ ਹਾਂ, ਉਹਦਾ ਟਾਈਮ ਲੱਗ ਜਾਣਾ।
ਕੁੱਖ ਤੋਂ ਅੰਮ੍ਰਿਤ ਛਕ ਕੇ ਫਿਰ ਕੌਰ ਲੱਗ ਗਿਆ ਨਾ ਨਾਲ।
ਕਰੀ ਦਾ ਮਾੜਾ ਜਿਹਾ ਗੁਣਾ।
ਤੂੰ ਹੀ ਕਰ, ਮੈਨੂੰ ਨਹੀਂ ਪਤਾ।
ਇਸ ਤਰ੍ਹਾਂ ਪਹਿਲਾ ਨਾਮ ਮਾਤਾ ਜੀਤੋ ਜੀ ਹੀ ਸੀ ਤੇ ਮਾਤਾ ਸੁੰਦਰ ਜੀ ਸੁੰਦਰ ਕੌਰ ਜੀ ਬਣ ਗਏ ਆ ਤੇ ਸ੍ਰੀ ਸਾਹਿਬ ਦੇਵਾ ਜੀ ਮਾਤਾ ਸਾਹਿਬ ਕੌਰ
ਇੱਕ ਦਿਨ ਚ ਤਾਂ ਚੌਵੀ ਘੰਟੇ ਹੁੰਦੇ ਨੇ। ਚਾਰ ਹਜ਼ਾਰ ਘੰਟਾ ਭਾਵੇਂ
ਆ ਕਿਹੜੀ ਆ?
ਬਣ ਗਏ ਆ। ਖੰਡੇ ਦੀ ਪੌੜ ਤੋਂ ਬਾਅਦ ਜਿਵੇਂ ਸਿੰਘਾਂ ਦੇ ਨਾਮ ਦੇ ਮਗਰ ਸਿੰਘ ਤੇ ਬੀਬੀਆਂ ਦੇ ਨਾਮ ਦੇ ਮਗਰ ਕੌਰ ਜਿਹੜਾ ਮਹਾਰਾਜ ਨੇ ਲਾਡ ਨਾਲ ਨਾਮ ਰੱਖਿਆ।
ਸਾਡੇ ਘਰ ਵਾਲੀ ਆ, ਮੇਰੀ ਭਾਬੀ ਸ਼ਹੀਦਾਂ ਚੜਾ ਕੁੜੀ ਉਹ ਕੁੱਤਾ।
ਇਹ ਜੋ ਸਭ ਕੁਝ ਹੋਇਆ ਮਹਾਰਾਜ ਦਾ ਇਹ ਲਾਡ ਪਿਆਰ।
ਕਿੱਥੇ ਆ ਭੈਣ ਦਾ ਲੌੜਾ?
ਦੇਖੋ ਜੀ, ਅੱਧਾ ਨਾਮ ਤਾਂ ਸਾਡਾ ਗੁਰੂ ਮਹਾਰਾਜ ਨੇ ਪਹਿਲੇ ਰੱਖਿਆ ਹੋਇਆ ਸਿੰਘ ਤੇ ਕੌਰ,
ਕੈਲਕੂਲੇਟਰ ਹੈ ਨਹੀਂ?
ਕਿਆ
ਬਾਕੀ ਅੱਧਾ ਨਾਮ ਜਦੋਂ ਬੱਚਾ ਜਨਮ ਲੈਂਦਾ ਸਿੱਖਾਂ ਦੇ ਘਰੇ ਰਿਸ਼ਤੇਦਾਰ ਮਿਲ ਕੇ ਜਾਂ ਮਾਤਾ ਪਿਤਾ ਦਾਦਾ ਦਾਦੀ ਸਾਰੇ ਰੱਖ ਦਿੰਦੇ ਆ।
ਕਿੱਥੇ ਆ?
ਇਸ ਤਰ੍ਹਾਂ ਮਹਾਰਾਜ ਜੀ ਦੇ ਘਰ ਦੇ ਵਿੱਚ ਸਾਹਿਬਜ਼ਾਦੇ ਜਿਹੜੇ ਸੀ
ਚਾਰ ਹਜ਼ਾਰ ਨੂੰ ਹਾਂ,
ਆਈ ਆ।
ਵਾਰੀ-ਵਾਰੀ ਕਰਕੇ ਉਹਨਾਂ ਦਾ ਜੋ ਜਨਮ ਹੋਇਆ ਹੈ ਕਿ ਜਿਨ੍ਹਾਂ ਨੇ
ਇੱਕ ਦਿਨ ਚ ਕਿੰਨੇ ਆਉਂਦੇ ਆ?
ਬਾਰਾਂ ਘੰਟੇ ਹੁੰਦੇ ਸਰ, ਚੌਵੀ ਘੰਟੇ ਹੁੰਦੇ ਨੇ ਦਿਨ ਰਾਤ ਕਰਕੇ।
ਚਮਕੌਰ ਦੀ ਜੰਗ ਦੇ ਵਿੱਚ ਅਤੇ ਸਰਹੰਦ ਦੀਆਂ ਦੀਵਾਰਾਂ ਵਿੱਚ ਸ਼ਹਾਦਤ ਪਾਈ ਆ। ਤਾਂ ਇਹ ਸਾਹਿਬਜ਼ਾਦੇ ਜਿਹੜਾ ਨਾਂ ਕਿਵੇਂ ਪ੍ਰਚਲਿਤ ਹੋਇਆ?
ਮਤਲਬ ਇੱਕ ਸੌ ਛਿਆਹਠ ਦਿਨ ਹੋ ਗਿਆ।
ਅਸਲ ਦੇ ਵਿੱਚ ਜਦੋਂ ਗੁਰੂਆਂ ਨੂੰ ਆਪਾਂ ਸੱਚਾ ਪਾਤਸ਼ਾਹ ਕਹਿ ਕੇ ਯਾਦ ਕਰਦੇ ਹਾਂ ਤਾਂ ਇਹ ਜ਼ਰੂਰੀ ਸੀ ਕਿ ਉਹਨਾਂ ਦੀ ਜਿਹੜੀ
ਨਹੀਂ ਨਹੀਂ, ਇੱਕ ਸੌ ਛਿਆਹਠ ਦਿਨ ਪਾਗਲ, ਇੱਕ ਸੌ ਛਿਆਹਠ ਦਿਨ
ਹਾਂ,
ਲਾਇਕ ਸੰਤਾਨ ਆ ਉਹਨਾਂ ਨੂੰ ਵੀ ਉੱਚੇ ਤੇ ਮਾਣਯੋਗ
ਇੱਕ ਸੌ ਛਿਆਹਠ ਦਿਨ
ਇੱਕ ਸੌ ਛਿਆਹਠ ਹਜ਼ਾਰ ਵਾਲਾ ਲੇਖੇ ਦਾ।
ਸ਼ਬਦਾਂ ਨਾਲ ਬੁਲਾਇਆ ਜਾਂਦਾ। ਇਸ ਕਰਕੇ ਸਿੱਖ ਸੰਗਤਾਂ ਵਿੱਚ ਆਦਰ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਚਾਰੇ ਪੁੱਤਰਾਂ ਨੂੰ ਚਾਰ
ਇੰਨੇ ਇਹ ਤਾਂ ਭੈਣ ਚੋਦ ਅੱਧਾ ਮਹੀਨਾ, ਅੱਧਾ ਸਾਲ ਹੋ ਗਿਆ। ਹੋਰ
ਚਾਰ ਹਜ਼ਾਰ ਕਿਤੇ ਥੋੜਾ ਹੁੰਦਾ।
ਸਾਹਿਬਜ਼ਾਦੇ ਇਹ ਨਾਮ ਦੇ ਨਾਲ ਯਾਦ ਕੀਤਾ ਜਾਂਦਾ।
ਉਹ ਵੀ ਜੇ ਦੇਖੇ ਅਗਲਾ।
ਹਾਂ।
ਖਾਸ ਕਰਕੇ ਇਹਨਾਂ ਦੀ ਕੁਰਬਾਨੀ ਭਰਪੂਰ ਕਰਨੀ, ਇਹ ਵਡਿਆਈ ਲਈ ਜ਼ਿੰਮੇਵਾਰ। ਤਾਂ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਤੇ
ਇਹ ਤਾਂ ਫਿਰ ਬਈ
ਲੰਬਾ ਪ੍ਰੋਸੈਸ ਆ।
ਬਾਬਾ ਫਤਿਹ ਸਿੰਘ ਜੀ।
ਲੰਬਾ ਪ੍ਰੋਸੈਸ।
ਗੁਰਮੁਖ ਪਿਆਰਿਓ, ਆਓ ਆਪਾਂ ਬਾਬਾ ਫਤਿਹ ਸਿੰਘ ਜੀ ਉਹਨਾਂ ਦੇ ਬਾਰੇ ਜਾਣਦੇ ਹਾਂ, ਕਿਸ ਤਰ੍ਹਾਂ ਇਹ ਸਾਰੀ ਕਥਾ ਹੋਈ ਆ ਜੀ।
ਚਾਰ ਹਜ਼ਾਰ ਘੰਟਾ।
ਬਾਬਾ ਫਤਿਹ ਸਿੰਘ ਜੀ ਸਭ ਤੋਂ ਛੋਟੇ ਸਾਹਿਬਜ਼ਾਦੇ ਆ।
ਲੰਬਾ ਹੈ ਕੰਮ ਬਾਈ।
ਇਹਨਾਂ ਦਾ ਜੋ ਜਨਮ ਹੈ ਮਾਤਾ ਜੀਤੋ ਜੀ ਦੀ ਕੁੱਖ ਤੋਂ, ਤੇ ਉਦੋਂ ਫੱਗਣ ਦਾ ਮਹੀਨਾ ਸੀ ਤੇ ਸਤਾਰਾਂ ਸੌ
ਹਾਂ, ਨਹੀਂ, ਪਾਈ ਚੱਲ, ਪਾਈ ਚੱਲ ਇਹ
ਮੈਂ ਤਾਂ ਪਾਈ ਜਾਂਦਾ ਯਾਰ।
ਪਚਵੰਜਾ ਵਿਕਰਮੀ ਸੰਮਤ ਤੇ ਸੋਲਾਂ ਸੌ ਅਠਾਨਵੇਂ
ਪਾਈ ਚੱਲ, ਕੋਈ ਚੱਕਰ ਨਹੀਂ ਹੁੰਦਾ, ਠੀਕ ਆ। ਤੇ ਉਹਦੇ ਬਾਅਦ ਉਹ ਹਾਂ,
ਚੇਂਜ ਦਿੱਤੀ ਜਾਂਦਾ।
ਈਸਵੀ ਬਣਦੀ ਹੈ, ਕਿਉਂਕਿ ਇਹਨਾਂ ਕੈਲੰਡਰਾਂ ਦਾ ਆਪਸ ਵਿੱਚ ਸਾਧ ਸੰਗਤ ਜੀ ਫਰਕ ਹੁੰਦਾ, ਵਿਕਰਮੀ
ਤੇ ਮੈਂ ਕਹਿ ਰਿਹਾ ਵੀ ਆਪਾਂ ਹੁਣ ਤੂੰ ਕਦੇ ਨਾ ਬਾਹਰ ਦਾ ਫਿਰ ਬਾਹਰ ਦਾ ਆ ਜਾਇਆ ਕਰੇ।
ਉਹ ਤਾਂ ਮੈਂ ਪਾਈ ਜਾਣੇ।
ਸੰਮਤ ਦਾ ਤੇ ਈਸਵੀ ਦਾ, ਇਹ ਸਤਵੰਜਾ ਸਾਲ ਦਾ ਫਰਕ ਹੁੰਦਾ। ਇਹਦੇ ਕਰਕੇ ਕਈ ਵਾਰੀ ਅਸੀਂ ਸੁਣਨ ਵਿੱਚ ਭੁਲੇਖਾ ਵੀ ਖਾ ਜਾਂਦੇ ਹਾਂ ਵੀ ਇਹ ਤਾਂ ਸਤਾਰਾਂ ਸੌ
ਤੂੰ ਨਾਲ ਨਾ ਪੈਸੇ ਬਣਾਉਣ ਵਾਲਾ ਕੰਮ ਸ਼ੁਰੂ ਕਰ ਬਾਈ, ਮੈਂ ਤੈਨੂੰ
ਕਿਆ ਕੋਡ
ਪਚਵੰਜਾ ਕਹਿ
ਕਹਿੰਦਾ।
ਆ ਤੇਰਾ?
ਦਿੱਤਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਬਾਰੇ ਕਈ ਵਾਰੀ ਅਸੀਂ ਜਦੋਂ ਸਾਨੂੰ ਕੈਲੰਡਰਾਂ ਦਾ ਗਿਆਨ ਨਹੀਂ ਹੁੰਦਾ, ਅਸੀਂ ਟਪਲਾ ਖਾ ਜਾਂਦੇ ਹਾਂ ਸਮਝਣ ਦੇ ਵਿੱਚ।
ਕੋਡ ਨਹੀਂ ਹੈਗਾ, ਟਾਈਟਲ ਨਹੀਂ ਆਇਆ ਉਹਦੇ ਤੇ। ਇੱਧਰ ਤੂੰ ਆ ਦੇਖ ਲਈ ਹੁਣ, ਹੁਣ ਦੇਖ ਲਈ। ਮੈਂ ਕਿਆ ਕਹਿੰਦਾ ਤੈਨੂੰ ਮਾਸਟਰ, ਨਾਲ ਨਾ ਤੂੰ ਗੇਮ ਵਾਲਾ ਕੰਮ ਜਿਹੜਾ ਮੈਂ ਤੈਨੂੰ ਕਹਿੰਦਾ ਹੈ ਨਾ, ਉਹ ਜਿਹੜੇ ਪੈਸੇ ਬਣਦੇ ਆ, ਥੋੜ੍ਹਾ ਜਿਹਾ ਦੋ ਚਾਰ ਘੰਟੇ ਉਹ 'ਚ ਟਾਈਮ ਦੇ ਦੇ ਮਾੜਾ ਜਿਹਾ, ਦੋ ਕੁ ਘੰਟੇ ਉਹ 'ਚ ਟਾਈਮ ਦੇ।
ਸੱਤ ਸਾਲ ਦੀ ਉਮਰ ਵਿੱਚ ਬਾਬਾ ਫਤਿਹ ਸਿੰਘ ਜੀ ਨੇ ਸ਼ਹਾਦਤ ਦਿੱਤੀ ਤੇ ਜਿੱਥੇ ਆਪ ਜੀ ਦੇ ਸ਼ਹੀਦੀ ਹੋਈ ਉਹ ਸਥਾਨ ਦਾ ਨਾਂ ਫਤਿਹਗੜ੍ਹ ਪ੍ਰਸਿੱਧ ਆ। ਨਿਹੰਗਾਂ ਸਿੰਘਾਂ ਵਿੱਚ ਇਹਨਾਂ ਦਾ ਵਿਸ਼ੇਸ਼ ਆਦਰ ਆ।
ਦੇਖ।
ਹਾਂ
ਰਵਾਇਤ ਆ ਵੀ ਇਹਨਾਂ ਦੇ ਨਿੱਕੇ ਦਮਾਲੇ ਦੀ ਰੀਸ ਨਿਹੰਗਾਂ ਵਿੱਚ
ਮੇਰਾ ਮੈਂ ਤਾਂ ਯੂ ਪੀ ਆਈ ਨਹੀਂ ਚੱਲਦਾ ਯਾਰ।
ਤਾਂ
ਦਮਾਲਾ ਸਜਾਉਣ ਦਾ ਰਿਵਾਜ ਪਿਆ।
ਮੇਰਾ ਮੇਰਾ
ਰਜਿਸਟ੍ਰੇਸ਼ਨ।
ਅਕਸਰ ਹੀ ਤੁਸੀਂ ਇਹ ਦੇਖਿਆ ਹੋਣਾ ਕਿ ਜਿਹੜੇ ਨਿਹੰਗ ਸਿੰਘ ਆ ਉਹ ਬਾਬਾ ਫਤਿਹ ਸਿੰਘ
ਦੂਜਾ ਅਕਾਊਂਟ ਆ, ਮੇਰਾ ਅਕਾਊਂਟ ਚਲਾ ਲੈ ਐਚ ਡੀ ਐਫ ਸੀ ਵਾਲਾ।
ਉਹ 'ਚ ਇੱਕ ਵਾਰ ਨਾ ਰੀਚਾਰਜ ਕਰਨਾ ਪੈਂਦਾ, ਫਿਰ ਰੀਚਾਰਜ ਕਰਕੇ ਫਿਰ ਪੈਸੇ ਆਉਂਦੇ ਆ।
ਜੀ ਦਾ ਜ਼ਿਕਰ ਵਾਰ-ਵਾਰ ਕਰਨਗੇ, ਵਾਰ-ਵਾਰ। ਉਹ ਇਸੇ ਕਰਕੇ ਹੀ ਆ ਭਾਈ, ਬੜੀ ਅਪਾਰ ਬਖਸ਼ਿਸ਼ ਹੈ ਨਿਹੰਗਾਂ ਸਿੰਘਾਂ ਦੇ ਉੱਪਰ।
ਤੇ ਮੈਂ ਤੈਨੂੰ ਕਹਿੰਦਾ ਤਾਂ ਹੈਗਾ, ਮੈਂ ਤੈਨੂੰ ਆਪਣਾ ਐਚ ਡੀ ਐਫ ਸੀ ਵਾਲਾ ਅਕਾਊਂਟ ਦੇ ਦਿੰਦਾ ਬਾਈ।
ਇਹਨਾਂ ਨੂੰ ਗੁਰੂ ਕੀ ਲਾਡਲੀ ਫੌਜ ਵੀ ਇਸ ਕਰਕੇ ਹੀ ਕਿਹਾ ਜਾਂਦਾ ਹੈ।
ਖੜ੍ਹ ਜਾ ਇੱਕ ਮਿੰਟ, ਮੈਂ ਦਿਖਾਉਣਾ ਕਿਹੜੀ ਗੇਮ ਆ ਮੇਰੇ ਕੋਲ।
ਤਾਂ ਆਓ ਕਵੀ ਰਾਜ ਭਾਈ ਸੰਤੋਖ ਸਿੰਘ ਜੀ।